ਹਾਂਜੀ
ਧੀਮਾਨ ਸਾਹਿਬ ਆ ਜਾਓ ਅੱਗੇ, ਇੱਧਰ ਆਓ ਨਾ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਰਦਾਰ ਸੱਜਣ ਸਿੰਘ ਜੀ,
ਬੀਬੀ ਗੁਰਮੀਤ ਕੌਰ ਆ ਜਾਓ।
ਬੀਬੀ ਗੁਰਮੀਤ ਕੌਰ ਜੀ ਵੀ ਆ ਜਾਣ, ਆਪਣਾ ਸਨਮਾਨ ਲੈ ਜਾਣ।
ਚਲੋ ਕੋਈ ਇੱਧਰ ਆ ਜਾਓ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੱਜਣ ਸਿੰਘ ਜੀ ਆਓ, ਜਲਦੀ ਆਓ। ਤੁਸੀਂ ਬੋਲੋ ਨਾ।
ਉਹ ਸੱਜਣ ਸਿੰਘ ਜੀ ਰਹਿ ਗਏ।
ਸੱਜਣ ਸਿੰਘ ਜੀ ਆਓ।
ਹਾਂ ਬਸ। ਕਰ ਦਿਓ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਭਾਈ ਸਾਹਿਬ ਭਾਈ ਸਰਦਾਰ ਅਮਰਜੀਤ ਸਿੰਘ ਜੀ, ਬਾਬਾ ਗੋਲੀ ਬਾਬਾ ਜੀ, ਉਹਨਾਂ ਨੂੰ ਬੇਨਤੀ ਹੈ ਕਿ ਉਹ ਵੀ ਆਪਣਾ ਆ ਕੇ।
ਗੋਲੀ ਬਾਬਾ, ਇਹਨਾਂ ਦੇ ਬੇਟੇ ਨੇ ਗੱਡੀ ਦਾ ਜਿਹੜਾ ਗੁਰੂ ਸਾਹਿਬ ਵਾਲੀ ਗੱਡੀ ਆ ਦਾ ਸਾਰਾ ਫ੍ਰੀ ਰੰਗ ਕਰਕੇ ਦਿੱਤਾ ਜੀ। ਇਹਨਾਂ ਨੂੰ ਤਾਂ ਇਹ ਮਾਨ ਸਨਮਾਨ ਦੇ ਰਹੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਡਾਕਟਰ ਅਵਿਨਾਸ਼ ਜੀ, ਡਾਕਟਰ ਅਵਿਨਾਸ਼ ਸਾਵਲ ਜੀ,
ਡਾਕਟਰ ਨਾ ਜਾਓ, ਇੱਧਰ ਆਓ ਜੀ, ਇੱਧਰ ਆਓ। ਤਿੰਨੇ ਤਿੰਨੇ ਸਾਰਿਆਂ ਨੂੰ
ਸ੍ਰੀ ਸ਼ਾਂਤੀ ਸਰੂਪ ਜੀ, ਮੰਦਰ ਨੈਣਾ ਦੇਵੀ ਜੀ, ਨੈਣਾ ਦੇਵੀ ਮੰਦਰ ਵਾਲੇ, ਹਾਂਜੀ, ਪ੍ਰਬੰਧਕ ਕਮੇਟੀ ਨੂੰ ਮਾਨ ਸਨਮਾਨ ਦਿੱਤਾ ਜਾ ਰਿਹਾ।
ਪੰਜ ਪੰਜ ਪੰਜ
ਸ਼੍ਰੀ ਸੁਨੀਲ ਜੀ, ਸੁਨੀਲ ਦੱਤ ਜੀ, ਮੰਦਰ ਦੁਰਗਾ ਮਾਤਾ ਮੰਦਰ ਜੀ, ਉਹਨਾਂ ਨੂੰ ਬੇਨਤੀ ਹੈ ਕਿ ਸ਼੍ਰੀ ਸੰਜੀਵ ਧੀਮਾਨ ਜੀ, ਪੰਡਤ ਰਜੀਵ ਸ਼ਾਸਤਰੀ ਜੀ,
ਇਕੱਠੇ ਮੈਂ ਫੋਟੋ ਲਵਾ ਲਓ। ਇੱਕ ਇੱਕ
ਹਾਂ ਮੈਂ ਉਹੀ ਬੋਲ, ਮੈਂ ਬੋਲੇ ਤਾਂ ਹੈਗਾ।
ਸ਼੍ਰੀ ਅਵਿਨਾਸ਼, ਡਾਕਟਰ ਅਵਿਨਾਸ਼ ਜੀ, ਨੈਣਾ ਦੇਵੀ ਮੰਦਿਰ ਗਲੀ ਨੰਬਰ 1। ਸ਼੍ਰੀ ਸੁਨੀਲ ਜੀ ਦੁਰਗਾ ਮੰਦਿਰ ਹੋ ਗਿਆ ਜੀ। ਸੰਜੀਤ ਮਾਨ ਜੀ ਦਾ ਬਾਅਦ ਕਰਦੇ। ਪੰਡਿਤ ਰਜੀਵ ਜੀ ਸ਼ਾਸਤਰੀ ਸਾਹਿਬ, ਚਲੋ।
ਤੁਹਾਡੇ ਡਾਕਟਰ ਸਾਹਿਬ ਅੱਗੇ ਆਓ ਜੀ। ਪੰਡਤ ਲੋਕਨਾਥ ਜੀ, ਬਾਬਾ ਬੋਰੀ ਵਾਲੇ ਜੀ। ਹੋ ਗਏ। ਸ਼ਿਵ ਸ਼ਕਤੀ ਮੰਦਿਰ ਸ਼ਿਮਲਾਪੁਰੀ, ਗਲੀ ਨੰਬਰ 9। ਸ਼ਿਵ ਸ਼ਕਤੀ ਮੰਦਿਰ, ਹਾਂਜੀ, ਸ਼ਿਮਲਾਪੁਰੀ ਗਲੀ ਨੰਬਰ 9 ਆ ਗਏ ਜੀ। ਸ਼ਕਤੀ ਮੰਦਿਰ ਮੈੜ ਦੀ ਚੱਕੀ, ਗੁਰਦੁਆਰਾ ਕਲਗੀਧਰ ਸਾਹਿਬ ਮੈੜ ਦੀ ਚੱਕੀ। ਸ਼੍ਰੀ ਸ਼ਿਵ ਮੰਦਿਰ ਇੱਟਾਂ ਵਾਲਾ ਚੌਂਕ ਜੀ। ਇਹ ਜਨਤਾ ਨਗਰ ਆ ਗਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼੍ਰੀ ਦੁਰਗਾ ਅਰੋੜਾ ਪੈਲਸ, ਸ਼੍ਰੀ ਦੁਰਗਾ ਮਾਤਾ ਮੰਦਿਰ ਅਰੋੜਾ ਪੈਲਸ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸ਼੍ਰੀ ਸ਼ਿਵ ਸ਼ਕਤੀ ਮੰਦਿਰ, ਸ਼੍ਰੀ ਸੰਜੀਵ ਧਵਾਨ ਜੀ ਵੀ ਆਪਣਾ ਮਾਨ ਸਨਮਾਨ
ਬੋਲੇ ਕੋਈ ਵੀ ਲੰਗਰ ਛਕਣ ਤੋਂ ਬਿਨਾਂ ਨਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਹਾਂਜੀ, ਕਿਹਨੇ ਕਿਹਾ ਵੀਡੀਓ ਨੂੰ? ਵੀਡੀਓ ਬਣਾ ਰਹੇ ਹੋ? ਹਾਂਜੀ। ਫੋਟੋ ਵੀ ਖਿੱਚ ਲਓ ਤੇ ਖੜ ਕੇ ਖਿੱਚੋ ਆਰਾਮ ਨਾਲ।
ਨਾ ਮੈਟਰ ਦੋ ਜਿਨ੍ਹਾਂ ਦੇ ਨਾਂ ਪਾਉਣੇ ਆ। ਆਪਣੇ ਜਿਹੜੇ ਫਾਸਟ ਫੂਡ ਅਖਬਾਰ ਚੱਲਦੀ ਆ।
ਅੱਛਾ। ਅੱਛਾ, ਫਾਸਟ ਵੇ। ਅੱਛਾ, ਅਖਬਾਰ ਚੱਲਦੀ ਆ। ਲਓ ਆ ਬਾਬਾ ਆਪਣੇ
ਤੇ ਜਿਨ੍ਹਾਂ ਜਿਨ੍ਹਾਂ ਪਿਆਰਿਆਂ ਦੇ ਨਾਂ ਲੈਣੇ ਆ, ਉਹਨਾਂ ਨੂੰ ਦਿਓ।
ਕਲੀਨਿਕ ਵਾਲੇ।